ਸੋ ਅਮਰਪਾਲ ਸਿੰਘ ਦੇ ਸਾਥੀਆਂ ਵੱਲੋਂ ਐਨਐਸਏ ਦੇ ਖਿਲਾਫ ਦਾਇਰ ਪਟੀਸ਼ਨ ਦਾ ਮਾਮਲਾ ਪਟੀਸ਼ਨਾਂ ਦੀ ਸੁਣਵਾਈ ਕਰੇਗੀ ਹਾਈ ਕੋਰਟ ਦੀ ਚੀਫ ਜਸਟਿਸ ਦੀ ਅਗਵਾਈ ਵਾਲੀ ਡਬਲ ਬੈਂਚ ਦੇ ਗਿਆ ਉੱਥੇ ਹੁਣ ਸੁਣਵਾਈ ਕੀਤੀ ਜਾਏਗੀ ਅਮਰਪਾਲ ਸਿੰਘ ਦੇ ਸਾਥੀਆਂ ਦੀ ਐਨਐਸਏ ਦੇ ਖਿਲਾਫ ਜਿਹੜਾ ਉਹਨਾਂ ਨੇ ਪਟੀਸ਼ਨ ਦਾਇਰ ਕੀਤੀ ਆ ਹੁਣ ਤੱਕ ਤੁਹਾਨੂੰ ਦੱਸ ਦਈਏ ਕਿ ਸਿੰਗਲ ਬੈਂਚ ਦੇ ਉੱਤੇ ਸੁਣਵਾਈ ਹੁੰਦੀ ਸੀ ਲੇਕਿਨ ਹੁਣ ਅਮਰਪਾਲ ਨੇ ਆਪਣੇ ਅਤੇ ਆਪਣੇ ਸਾਥੀਆਂ ਤੇ ਲੱਗੇ ਐਨਐਸਏ ਤੇ ਹਾਈ ਕੋਰਟ ਨੂੰ ਚੁਣੌਤੀ ਦਿੱਤੀ ਹੈ ਤੇ ਚੰਡੀਗੜ੍ਹ ਦੇ ਵਕੀਲਾਂ ਦੀ ਲਗਾਤਾਰ ਜਿਹੜੀ ਹੜਤਾਲ ਚੱਲਦੀ ਪਈ ਹੈ ਉਹਦੇ ਤੇ ਇਸ ਕਰਕੇ ਅਜੇ ਸੁਣਵਾਈ ਤਾਂ ਨਹੀਂ ਹੋ ਸਕੀ ਲੇਕਿਨ ਜਲਦ ਹੀ ਜਿਹੜੀ 28 ਅਗਸਤ ਨੂੰ ਸਾਰੀਆਂ ਪਟੀਸ਼ਨਾਂ ਤੇ ਡਬਲ ਬੈਚ ਤੇ ਸੁਣਵਾਈ ਕਰੇਗੀ ਅਤੇ ਜੋ ਵੀ ਮਾਮਲਾ ਲਗਾਇਆ ਉਹ ਨਿਕਲ ਕੇ ਸਾਹਮਣੇ ਆਏਗਾ ਜੋ ਸੁਣਵਾਈ ਹੋਣ ਤੋਂ ਬਾਅਦ ਜੋ ਰਿਜ਼ਲਟ ਆਏਗਾ ਉਹ ਤੁਹਾਡੇ ਸਾਹਮਣੇ ਤਾਂ ਆਜਾਣਾ ਲੇਕਿਨ ਤੁਹਾਨੂੰ ਦੱਸ ਦਈਏ ਕਿ ਅਮਰਤਪਾਲ ਸਿੰਘ ਨੇ ਹਾਈ ਕੋਰਟ ਤੇ ਪਟੀਸ਼ਨ ਡਾਇਰ ਕੀਤੀ ਹੈ ਜਿਦੇ ਵਿੱਚ ਉਹਨੇ ਆਪਣੇ ਸਾਥੀਆਂ ਅਤੇ ਆਪਣੇ ਉੱਤੇ ਲੱਗੇ ਜਿਹੜੇ ਹੈ ਆ ਐਨਐਸਸੀ ਦੇ ਖਿਲਾਫ ਚੱਲੀ ਗਈ ਉਹ ਪਟੀਸ਼ਨ ਦਰ ਕੀਤੀ ਗਈ ਆ ਅਮਰਤਪਾਲ ਸਿੰਘ ਪਿਛਲੇ 1.5 ਸਾਲ ਤੋਂ ਡਿਬਰੂਗਾ ਜੇਲ੍ਹ ਅਸਾਮ ਦੇ ਵਿੱਚੋਂ ਬੰਦ ਦੇ ਗਏ ਨੇ ਤੁਹਾਨੂੰ ਦੱਸ ਦਈਏ ਐਨਐਸਸੀ ਦੇ ਤਹਿਤ ਉਹਨਾਂ ਦੇ ਅਤੇ ਉਹਨਾਂ ਦੇ ਸਾਥੀਆਂ ਉੱਤੇ ਜਿਹੜਾ ਹੈਗਾ ਉਹ ਮਾਮਲਾ ਦਰਜ ਕੀਤਾ ਗਿਆਗਾ ਲਗਾਤਾਰ ਉਹ ਪੁਲਿਸ ਦੀ ਨਿਗਰਾਨੀ ਦੇ ਵਿੱਚ ਹੈ ਗਿਆ ਤੇ ਬਹੁਤ ਸਾਰੀਆਂ ਸੰਸਥਾਵਾਂ ਬਹੁਤ ਸਾਰੀਆਂ ਜਿਹੜੀਆਂ ਲੋਕ ਗਏ ਨੇ ਉਹ ਇਸ ਦੇ ਸਮਰਥਕ ਦੇ ਵਿੱਚ ਆਂਦੇ ਆਏ ਸੀ ਔਰ ਤੁਹਾਨੂੰ ਦੱਸ ਦਈਏ ਕਿ ਅਮਰਤਪਾਲ ਸਿੰਘ ਨੂੰ ਗ੍ਰਿਫਤਾਰ ਆ ਉਹ ਮੈਂਬਰ ਪਾਰਲੀਮੈਂਟ ਵੀ ਬਣਾਇਆ ਗਿਆ ਪਿਛਲੇ ਦਿਨੀ ਉਹਨਾਂ ਵੱਲੋਂ ਜਿਹੜੀ ਗੀ ਹੈ ਸੋਹ ਵੀ ਚੁੱਕੀ ਗਈ ਹੈ ਗੁਪਤ ਤਰੀਕੇ ਦੇ ਤਹਿਤ ਹੈ ਲੇਕਿਨ ਕਿਤਨਾ ਕਿਤੇ ਹੁਣ ਫਿਰ ਮਾਮਲਾ ਪੱਖ ਦਾ ਨਜ਼ਰ ਹੁੰਦਾ ਪਿਆ ਗਿਆ ਆ ਅਮਰਤਪਾਲ ਵੱਲੋਂ ਅਤੇ ਉਸਦੇ ਸਾਥੀਆਂ ਵੱਲੋਂ ਜਿਹੜੇ ਕਿ ਪੱਪਲਪ੍ਰੀਤ ਸਿੰਘ ਗਿਆ ਪ੍ਰਧਾਨ ਮੰਤਰੀ ਬਾਜੇ ਕੇ ਗਿਆ ਇੱਕ ਹੋਰ ਵੀ ਕਾਫੀ ਸਾਦੀ ਸਾਥੀ ਜਿਹਨਾਂ ਉੱਤੇ ਐਨਐਸਏ ਲਗਾਇਆ ਗਿਆ ਗਿਆ ਉਹਦਾ ਉਹਦੀ ਸੁਣਵਾਈ ਜਿਹੜੀ ਗਈ ਹੈ ਉਹਦੇ ਖਿਲਾਫ ਜਿਹੜੀ ਗਈ ਆ ਇਹ ਹੁਣ ਅਮਰਤਪਾਲ ਸਿੰਘ ਹੁੰਦੇ ਵాలే ਸਾਰੇ ਉਹ ਪਹੁੰਚ ਚੁੱਕੇ ਨੇ ਹਾਈ ਕੋਰਟ ਦੇ ਵਿੱਚ ਕਿ ਆਉਣ ਵਾਲੀ 28 ਅਗਸਤ ਨੂੰ ਇਹਨਾਂ ਦੀ ਜਿਹੜੀ ਗਈ ਆ ਡਬਲ ਬੈਚ ਤੇ ਜਿਹੜੀ ਗਈ ਆ ਸੁਣਵਾਈ ਕੀਤੀ ਜਾਵੇਗੀ